ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਜੀ ਤੁਹਾਡਾ ਸਾਡੇ YouTube channel Sardari content ਤੇ ਨਵੀਂ ਵੀਡੀਓ ਦੇ ਵਿੱਚ। ਪੱਗ ਵਰਗੇ ਪਰਨੇ ਦੀ ਵੀਡੀਓ ਹੈ, ਸੌਖਾ ਤਰੀਕਾ ਹੈ, ਆਪਣੇ ਨਵੇਂ ਮੁੰਡੇ ਵੀ ਬੰਨ੍ਹ ਸਕਦੇ ਨੇ ਤੇ ਸੌਖਾ ਤਰੀਕਾ। ਤੇ ਇੱਕ ਤੀਰੇ ਨੂੰ ਫੋਲਡ ਕਰਕੇ ਦੂਜੇ ਪਾਸੇ ਲਿਜਾ ਕੇ, ਤੇ ਤੁਹਾਨੂੰ ਪਤਾ ਹੀ ਆ ਆਪਾਂ ਇੱਕ ਪਾਸੇ ਜੂੜਾ ਕਰਿਆ ਹੋਇਆ ਕੰਨ ਦੇ ਉੱਤੇ, ਤੇ ਇਸ ਤਰ੍ਹਾਂ ਆਪਾਂ ਰੱਖ ਲੈਣਾ ਹੈ। ਤੇ ਥੋੜ੍ਹਾ ਜਿਹਾ ਵੱਡਾ ਰੱਖਿਓ ਲੜ ਨੂੰ, ਤੇ ਦੂਜੇ ਬੰਨਿਓ ਆਪਾਂ ਲੈ ਆਉਣਾ ਹੈ ਇੱਕ ਲੜ, ਤੇ ਉਹ ਕੰਨ ਦੇ ਉੱਤੋਂ ਹੋਏਗਾ, ਤੇ ਇੱਧਰ ਥੋੜ੍ਹਾ ਅੱਖ ਦੇ ਨਾਲ ਕਰਕੇ ਲਗਾ ਦੇਣਾ ਹੈ। ਤੇ ਪਿੱਛੋਂ ਇੱਕ ਹੋਰ ਪੱਲਾ ਲੈ ਕੇ ਆਉਣਾ ਹੈ, ਐਰੋ ਦੇ ਹਿਸਾਬ ਨਾਲ ਵੇਖੋ, ਤੇ ਉਹਦੇ ਨਾਲ ਆਪਾਂ ਆਪਣਾ ਸਿਰ ਕਵਰ ਕਰ ਲੈਣਾ ਹੈ। ਤੇ ਕਈ ਮੇਰੇ ਵੀਰ ਜਿਹੜੇ ਆ ਉਹ ਪੱਗ ਵਾਂਗੂ ਸਿਰ ਢੱਕ ਲੈਂਦੇ ਆ, ਤੇ ਉਹਦੇ ਨਾਲੋਂ ਬਹੁਤ ਹੀ ਸੌਖਾ ਤਰੀਕਾ, ਇੱਕ ਵਾਰੀ ਯੂਜ਼ ਕਰਕੇ ਜ਼ਰੂਰ ਵੇਖਿਓ। ਤੇ ਇਹਨੂੰ ਆਪਾਂ ਇੱਧਰ ਜੂੜੇ ਵਾਲੀ ਸਾਈਡ ਦੇ ਵਿੱਚ ਦੇ ਦੇਣਾ ਹੈ। ਪਰਨੇ ਦੀ ਮਤਲਬ ਕਿ ਆਪਾਂ ਨੂੰ ਪੂਣੀ ਕਰਨ ਦੀ ਕੋਈ ਲੋੜ ਨਹੀਂ ਹੈ, ਤੇ ਜੇ ਕੋਈ ਵੀਰ ਕਰਨਾ ਚਾਹੁੰਦਾ ਹੈ ਤਾਂ ਉਹ ਕਰ ਸਕਦਾ ਹੈ, ਪਰ ਬਿਨਾਂ ਪੂਣੀ ਤੋਂ ਵਧੀਆ ਬੰਨ੍ਹਿਆ ਜਾਂਦਾ ਹੈ। ਹੱਥ ਨਾਲ ਹੀ ਤਹਿ ਲਗਾ ਲੈਣੀ ਹੈ, ਤੇ ਮਾੜੇ ਮਾੜੇ ਆਪਾਂ ਵੱਟ ਪਾ ਦੇਣੇ ਨੇ। ਤੇ ਇਹ ਬਿਨਾਂ ਸੀਨ ਤੋਂ ਆਪਣਾ ਪਰਨਾ ਆ ਜਾਂਦਾ ਜੀ 4 ਮੀਟਰ ਦਾ। ਤੇ ਇੱਧਰੋਂ ਆਪਣਾ ਪਹਿਲਾ ਲੜ ਹੋ ਗਿਆ, ਉੱਧਰ ਆਪਣਾ ਤੀਸਰਾ ਲੜ ਹੋ ਗਿਆ ਜੀ। ਤੇ ਆਹ ਇੱਧਰੋਂ ਦੂਸਰਾ ਲੜ, ਇਹਦੀ ਵੀ ਆਪਾਂ ਤਹਿ ਲਗਾਤੀ। ਤੇ ਤਹਿ ਲਾਉਣ ਦਾ ਤਰੀਕਾ ਹੁੰਦਾ ਜੀ, ਇੱਕ ਬੰਨੇ ਨੂੰ ਦੂਜੇ ਬੰਨੇ ਨਾਲ ਜੋੜ ਕੇ ਉੱਤੋਂ ਫੇਰ ਇੱਕ ਵਾਰੀ ਫੋਲਡ ਕਰਕੇ ਤੇ ਇਹਦੇ ਵੀ ਮਾੜੇ ਮਾੜੇ ਵੱਟ ਪਾ ਕੇ ਥੋੜ੍ਹਾ ਜਿਹਾ ਅੱਖ ਦੇ ਆਪਾਂ ਕਰੀਬ ਲਗਾਉਣਾ ਹੈ, ਕਿਉਂਕਿ ਜੇ ਲਗਾਈ ਜਾਵਾਂਗੇ ਤਾਂ ਐਂਡਲਾ ਲੜ ਛੇਤੀ ਨਹੀਂ ਖਿਸਕੂਗਾ। ਤੇ ਇੱਕ ਚੀਜ਼ ਜ਼ਰੂਰ ਵੇਖਿਓ, ਜਿੱਥੋਂ ਮੈਂ ਉੱਤੋਂ ਫੋਲਡ ਕਰ ਰਿਹਾ ਟੋਪ ਤੋਂ, ਉੱਥੋਂ ਵੀ ਕਰਨਾ ਜ਼ਰੂਰੀ ਹੁੰਦਾ, ਕਿਉਂਕਿ ਉਹਦੇ ਨਾਲ ਸ਼ੇਪ ਸੋਹਣੀ ਬਣ ਜਾਂਦੀ ਹੈ। ਸ਼ੇਪ ਤਾਂ ਸੋਹਣੀ ਬਣਨੀ ਹੈ, ਪਰ ਉੱਤੋਂ ਵੀ ਨਹੀਂ ਖਿਸਕਦਾ ਪੱਲਾ ਆਪਣਾ। ਤੇ ਆਪਣਾ ਇੱਧਰੋਂ ਐਂਡਲਾ ਲੜ ਆ ਗਿਆ ਜੀ। ਤੇ ਇਹ ਤੁਸੀਂ ਸਾਫ਼ ਵੀ ਲਗਾ ਸਕਦੇ ਹੋ। ਪਹਿਲਾਂ ਆਪਾਂ ਇਹਦੀ ਤਹਿ ਲਗਾ ਲਈਏ। ਤਹਿ ਲਗਾ ਕੇ ਤੇ ਇਸ ਲੜ ਨੂੰ ਲਗਾਉਣ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ। ਤੇ ਤੁਸੀਂ ਇਹ 'ਚ ਵੱਟ ਵੀ ਪਾ ਸਕਦੇ ਹੋ, ਜਾਂ ਮੈਂ ਤਾਂ ਸਾਫ਼ ਹੀ ਕਰਕੇ ਲਗਾਇਆ ਲੜ, ਬਾਕੀ ਉਹ ਤੁਹਾਡੀ ਮਰਜ਼ੀ ਹੈ ਤੁਸੀਂ ਕਿਵੇਂ ਲਗਾਉਣਾ ਹੈ। ਪੂਰਾ ਚੰਗੀ ਤਰ੍ਹਾਂ ਸਾਫ਼ ਕਰ ਲਿਆ ਜੀ ਆਪਾਂ ਲੜ, ਤੇ ਆਹ ਪਿੰਚ ਕਰ ਦਿੱਤਾ ਆਪਾਂ, ਇਹਦੇ 'ਤੇ ਆਪਾਂ ਵੱਟ ਨਹੀਂ ਪਾਉਣੇ।
ਤੇ ਮੈਂ ਪਿੰਚ ਕਰ ਦਿੱਤਾ ਹੈ ਲੜ ਨੂੰ, ਤੇ ਪਿੰਚ ਕਰਕੇ ਮੇਰਾ ਲੜ ਪਹੁੰਚ ਜਾਂਦਾ ਹੈ ਜੀ। ਦੂਜੇ ਲੜ ਆਉਂਦਿਆਂ ਆਉਂਦਿਆਂ ਅੱਧ ਵਿੱਚ ਰਹਿ ਜਾਂਦਾ, ਤਾਂ ਆਪਾਂ ਇਹਨੂੰ ਪਿੱਛੇ ਹੀ ਫਿਕਸ ਕਰ ਦਾਂਗੇ। ਤੇ ਐਂਡ 'ਤੇ ਆ ਕੇ ਤੁਹਾਨੂੰ ਪਤਾ ਹੀ ਆ ਸ਼ੇਪ ਕਿੰਨੀ ਸੋਹਣੀ ਬਣ ਜਾਂਦੀ ਹੈ। ਤੇ ਇਹਨੂੰ ਐਂਡ 'ਤੇ ਹੀ ਆਪਾਂ ਲੜ ਨੂੰ ਇੱਕ ਲੜ ਦੇ ਵਿੱਚ ਦੇ ਦਿੱਤਾ ਹੈ, ਠੀਕ ਹੈ ਜੀ। ਤੇ ਬਹੁਤ ਹੀ ਸੋਹਣੀ ਸ਼ੇਪ ਬਣੀ ਹੈ ਤੇ ਨਾ ਕੋਈ ਖਿਸਕਣ ਦਾ ਡਰ ਹੈ ਇਹਦਾ। ਤੇ ਜਿੰਨਾ ਟਾਈਮ ਤੁਸੀਂ ਬੰਨ੍ਹ ਕੇ ਰੱਖਣਾ ਚਾਹੋ ਬੰਨ੍ਹ ਕੇ ਵੀ ਰੱਖ ਸਕਦੇ ਹੋ, ਸਿਰ ਆਪਣਾ ਵਧੀਆ ਕਵਰ ਹੋ ਜਾਂਦਾ ਹੈ, ਠੀਕ ਹੈ ਜੀ। ਬਾਅਦ ਦੀ ਮਦਦ ਦੇ ਨਾਲ ਆਪਾਂ ਥੋੜ੍ਹੇ ਵਾਲ ਅੰਦਰ ਕਰ ਲਾਂਗੇ ਤੇ ਆਹ ਬਾਲ ਇੱਦਾਂ ਕੰਨ ਤੋਂ ਦੀ ਇਸ ਤਰ੍ਹਾਂ ਘੁਮਾ ਦਿਓ, ਪਿੱਛੇ ਨੂੰ ਲੈ ਜਿਓ, ਕਿਉਂਕਿ ਇਹਦੇ ਨਾਲ ਆਪਣੇ ਕੰਨ ਸਟਰੇਟ ਹੋ ਜਾਂਦੇ ਨੇ ਤੇ ਉਹ ਦੁਖਣਗੇ ਨਹੀਂ। ਤੇ ਜੇ ਕੋਈ ਮੇਰਾ ਵੀਰ ਇੱਦੋਂ ਵੀ ਵੱਡਾ ਪਰਨਾ ਲੈਣਾ ਚਾਹੁੰਦਾ ਹੈ ਜਾਂ ਛੋਟਾ ਲੈਣਾ ਚਾਹੁੰਦਾ ਪਰਨਾ, ਤਾਂ ਉਹ ਤੁਹਾਡੀ ਆਪਣੀ ਮਰਜ਼ੀ ਹੈ, ਤੁਸੀਂ ਕਿਵੇਂ ਦਾ ਬੰਨ੍ਹ ਸਕਦੇ ਹੋ। ਸਾਡਾ ਮਕਸਦ ਸੀ ਵੀ ਤਰੀਕਾ ਦੱਸਣਾ ਤੇ ਪਰਨਾ ਆਪਣਾ ਡੰਡਣਾ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਜ਼ਰੂਰ ਕਰਿਓ ਆਪਣੇ ਕਿਸੇ ਵੀ ਮਿੱਤਰ ਦੇ ਨਾਲ, ਤਾਂ ਕਿ ਉਹ ਵੀ ਪਰਨਾ ਸਿੱਖ ਸਕੇ ਜਾਂ ਉਹਨਾਂ ਨੂੰ ਵੀ ਕੋਈ ਨਵੀਂ ਟ੍ਰਿਕ ਦਾ ਪਤਾ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।